ਦਾ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਦੋ ਚੀਜ਼ਾਂ ਦੇ ਉੱਤੇ ਤੁਹਾਡੇ ਨਾਲ, ਦੋ ਵਿਸ਼ਿਆਂ ਦੇ ਉੱਤੇ ਗੱਲ ਕਰਨੀ। ਇੱਕ ਤੇ ਤੁਸੀਂ ਕੱਲ ਜਿਹੜਾ ਦੇਖਿਆ ਕਿ ਬਿਕਰਮ ਮਜੀਠੀਆ ਦੀ ਜਿਹੜੀ ਜ਼ਮਾਨਤ ਰੱਦ ਹੋਈ ਹੈ। ਆਪਾਂ ਪਿਛਲੇ ਮਹੀਨੇ, ਡੇਢ ਮਹੀਨੇ ਤੋਂ, ਜਦੋਂ ਤੋਂ ਉਹਦੀ ਗ੍ਰਿਫਤਾਰੀ ਹੋਈ ਹੈ, ਆਪਾਂ ਅਕਾਲੀ ਦਲ ਸਮੇਤ ਕਈ ਕਾਂਗਰਸੀਆਂ ਦਾ ਬਿਆਨ ਵੀ ਆਏ, ਹੋਰ ਕਈ ਲੋਕਾਂ ਦੇ ਬਿਆਨ ਆਏ ਕਿ ਉਹਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਕੋਈ ਧੱਕੇਸ਼ਾਹੀ ਨਹੀਂ ਹੋ ਰਹੀ। ਸਰਕਾਰ ਨੇ ਪ੍ਰੂਫਾਂ ਦੇ ਸਹਿਤ, ਪੂਰੇ ਪ੍ਰੂਫਾਂ ਦੇ ਨਾਲ ਜਿਹੜਾ ਬਿਕਰਮ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਸੀਗਾ। ਉਹ ਚੀਜ਼ ਜਿਹੜੀ ਹੈ ਕੱਲ ਕੋਰਟ ਦੇ ਵਿੱਚ ਸਾਬਤ ਹੋਈ ਕਿ ਸਾਡਾ ਕੇਸ ਜਿਹੜਾ ਉਹ ਬਹੁਤ ਹੀ ਮਜ਼ਬੂਤ ਹੈ ਔਰ ਜੋ ਮਾਨ ਸਾਹਿਬ ਦੀ ਸਰਕਾਰ ਤੇ ਸਾਡੀ ਸਰਕਾਰ ਤੇ ਝੂਠੇ ਦੋਸ਼ ਜਿਹੜੇ ਅਕਾਲੀਆਂ ਨੇ, ਦੂਸਰੇ ਲੋਕਾਂ ਨੇ, ਕਾਂਗਰਸ ਪਾਰਟੀ ਦੇ ਲੀਡਰਾਂ ਨੇ, ਪ੍ਰਤਾਪ ਬਾਜਵੇ ਹੋਣਾਂ ਨੇ ਜਿਹੜੇ ਦੋਸ਼ ਲਾਏ ਸੀਗੇ, ਉਹ ਕੋਰਟ ਦੇ ਫੈਸਲਾ ਆਉਣ ਤੋਂ ਬਾਅਦ ਇਹਨਾਂ ਸਭ ਬੰਦਿਆਂ ਨੂੰ ਆਪਣੇ ਮੂੰਹ ਦੀ ਖਾਣੀ ਪਈ। ਜਿਹੜਾ ਝੂਠ ਕੂੜ ਪ੍ਰਚਾਰ ਕਰ ਰਹੇ ਸੀਗੇ, ਉਹਦਾ ਅੰਤ ਹੋ ਗਿਆ ਕਿ ਸਾਡੇ ਕੋਲ ਬਹੁਤ ਬਹੁਤ ਹੀ ਤਕੜੇ ਪ੍ਰੂਫ ਨੇ, ਸਬੂਤ ਨੇ, ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ ਮਜੀਠੀਏ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸੀਗੀ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਕਾਲੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ 7 ਤੋਂ 17 ਤੱਕ ਜਦੋਂ ਉਹਨਾਂ ਦਾ ਰਾਜ ਸੀਗਾ, ਉਸ ਰਾਜ ਦੇ ਵਿੱਚ ਜਿਹੜਾ ਨਸ਼ੇ ਦਾ ਧੰਦਾ ਹੋਇਆ, ਉਸ ਰਾਜ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ, ਉਸੇ ਰਾਜ ਦੇ ਵਿੱਚ ਲੋਕਾਂ ਨੇ ਕਿਹਾ ਪਹਿਲਾਂ ਕਿ ਪੰਜ ਦਰਿਆ ਸੀਗੇ ਤੇ ਹੁਣ ਛੇਵਾਂ ਦਰਿਆ ਸ਼ੁਰੂ ਹੋ ਗਿਆ। ਔਰ ਸਾਰੀ ਦੁਨੀਆ ਨੇ, ਸਾਰੀ ਦੁਨੀਆ ਦੇ ਸਿੱਖਾਂ ਨੇ, ਪੰਜਾਬੀਆਂ ਨੇ ਇਹ ਸਭ ਕੁਝ ਦੇਖਿਆ ਤੇ ਸੁਣਿਆ। ਪਰ ਅਕਾਲੀ ਦਲ ਇਹ ਗੱਲ ਨਾ ਉਦੋਂ ਹੀ ਮੰਨਦਾ ਸੀ, ਨਾ ਅੱਜ ਹੀ ਮੰਨਦਾ। ਅੱਜ ਵੀ ਉਹ ਕਹਿੰਦੇ ਜੀ ਝੂਠੇ ਦੋਸ਼ ਹੈ ਜੀ, ਝੂਠੇ ਦੋਸ਼ ਹੈ ਜੀ। ਹੁਣ ਉਹਨਾਂ ਨੂੰ ਕੱਲ ਜਿਹੜਾ ਮਾਨਯੋਗ ਸਾਡੇ ਜੱਜ ਸਾਹਿਬ ਨੇ ਫੈਸਲਾ ਦਿੱਤਾ, ਉਹਦੇ ਤੋਂ ਬਾਅਦ ਹੁਣ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਆਪਣਾ ਜਿਹੜਾ ਸਰਕਾਰ ਦੇ ਖਿਲਾਫ ਦੋਸ਼ ਲਾਉਂਦੇ, ਹੁਣ ਉਹਨਾਂ ਨੂੰ ਬੰਦ ਕਰਨੇ ਪੈਣਗੇ। ਔਰ ਇਹ ਸਾਬਤ ਹੋ ਗਿਆ ਕਿ ਨਸ਼ੇ ਦਾ ਸਭ ਤੋਂ ਵੱਡਾ ਵਪਾਰ ਜਿਹੜਾ ਉਦੋਂ ਹੀ ਹੋਇਆ ਜਦੋਂ ਅਕਾਲੀ ਦਲ ਦਾ ਰਾਜ ਸੀਗਾ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦੇ ਰਾਜ ਦੇ ਵਿੱਚ ਹੀ ਮਜੀਠੀਏ ਹੋਣਾਂ ਨੇ ਇਹ ਸਾਰਾ ਧੰਦਾ ਕੀਤਾ। ਔਰ ਦੂਜਾ ਜਿਹੜੀ ਸਭ ਤੋਂ ਵੱਡੀ ਨਿਊਜ਼ ਅੱਜ ਜਿਹੜੀ ਨਿਊਜ਼ ਆਈ ਕਿ ਜਿਹੜਾ ਸੱਤਾ ਤੇ ਪਿੰਦੀ ਮਜੀਠੀਆ ਦੇ ਸਾਥੀ ਸੀਗੇ, ਤੁਸੀਂ ਬਹੁਤ ਸਾਰੀਆਂ ਫੋਟੋਆਂ ਦੇਖੀਆਂ, ਤਸਵੀਰਾਂ ਮਜੀਠੀਆ ਸਾਹਿਬ ਦੇ ਨਾਲ ਦੇਖੀਆਂ, ਉਹਨਾਂ ਦੇ ਘਰ ਦੇ ਵਿੱਚ ਦੇਖੀਆਂ। ਔਰ ਇਹ ਵੀ ਇੱਕ ਗੱਲ ਨਾਲ ਹੋਰ ਹੈ ਕਿ ਮਜੀਠੀਏ ਦੇ ਜਿਹੜੇ ਇੱਥੇ ਸਾਥੀ ਸੀਗੇ, ਬਿੱਟੂ ਔਲਖ ਹੋਣੀਂ ਔਰ ਬੋਨੀ ਹੋਣੀਂ, ਦੂਜੇ ਜਿਹੜੇ ਸਾਥੀ ਸੀਗੇ, ਉਹਨਾਂ ਨੇ ਬੜੇ ਸਪਸ਼ਟ ਪਹਿਲਾਂ ਹੀ ਦੋਸ਼ ਲਾਏ ਸੀਗੇ ਕਿ ਸੱਤਾ ਹੀ ਜਿਹੜਾ ਉਹ ਇਹਦੇ ਨਾਲ ਮੁੱਖ ਕੰਮ ਜਿਹੜਾ ਕਰਦਾ ਸੀ, ਔਰ ਸੱਤੇ ਤੋਂ ਬਿਨਾਂ ਉਸ ਸਮੇਂ ਮਜੀਠੀਆ ਇੰਨਾ ਵੀ ਹਿਲਦਾ ਨਹੀਂ ਸੀਗਾ। ਸੋ ਉਹ ਵੀ ਜਿਹੜਾ ਇੰਟਰਪੋਲ ਨੇ ਜਿਹੜੇ ਉਹਦੇ ਬਲੂ ਕਾਰਨਰ ਜਿਹੜੇ ਵਾਰੰਟ ਹੈ ਉਹ ਜਾਰੀ ਕੀਤੇ ਆ, ਉਹ ਮਤਲਬ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੋਈ ਹੈ। ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਇੰਡੀਆ ਗੌਰਮੈਂਟ ਦੇ ਰਾਹੀਂ, ਇੰਡੀਆ ਗੌਰਮੈਂਟ ਨੇ ਇੰਟਰਪੋਲ ਦੇ ਰਾਹੀਂ ਜਿਹੜੇ ਇਹ ਵਾਰੰਟ ਜਿਹੜੇ ਆ ਉਹਦੇ ਸੱਤੇ ਦੇ ਜਾਰੀ ਕਰਾਏ ਆ। ਔਰ ਸਾਡੇ ਕੈਨੇਡਾ ਦੇ ਨਾਲ ਅੱਛੇ ਸਬੰਧ ਹੈ, ਹਵਾਲਗੀ ਸਿੱਧੀ ਜਿਹੜੀ ਹੈ ਉਹ ਸਾਡੀ ਉਹਨਾਂ ਦੇ ਨਾਲ ਵਧੀਆ। ਔਰ ਜਲਦੀ ਅਸੀਂ ਕੇਂਦਰ ਸਰਕਾਰ ਨੂੰ ਕਹਿ ਕੇ ਜਿਹੜਾ ਸੱਤੇ ਦੀ ਹਵਾਲਗੀ ਜਿਹੜੀ ਹੈ ਉਹ ਕੈਨੇਡਾ ਤੋਂ ਕਰਾਵਾਂਗੇ। ਔਰ ਇਹ ਵੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਸੱਤਾ ਹੈ ਜਦੋਂ ਵਾਪਸ ਆਊਗਾ ਤੇ ਮੇਰਾ ਖਿਆਲ ਆ ਇੱਕ ਵਾਰ ਪੰਜਾਬ ਦੀ ਜਿਹੜੀ ਸਿਆਸਤ ਹੈ ਇਹਦੇ ਵਿੱਚ ਬਹੁਤ ਵੱਡਾ ਭੁਚਾਲ ਆਊਗਾ, ਬਹੁਤ ਵੱਡਾ ਬੰਬ ਚੱਲੂਗਾ, ਕਿਉਂਕਿ ਉਹਦੇ ਆਉਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿੱਥੇ ਕਿੱਥੇ ਲਿੰਕ ਸੀਗੇ, ਕਿਹੜੇ ਕਿਹੜੇ ਲੋਕ ਜਿਹੜੇ ਸੀਗੇ, ਕਿਹੜੇ ਕਿਹੜੇ ਸਿਆਸਤਦਾਨ ਸੀਗੇ ਜਿਹੜੇ ਨਸ਼ਿਆਂ ਦੇ ਵਿੱਚ ਇਨਵੋਲਵ ਸੀਗੇ। ਇੱਕ ਵੱਡਾ ਉਸ ਤੋਂ ਬਾਅਦ ਸਿਆਸੀ ਤੂਫਾਨ ਜਿਹੜਾ ਆਊਗਾ। ਔਰ ਮੈਨੂੰ ਆਸ ਹੈ ਕਿ ਜਲਦੀ ਭਾਰਤ ਸਰਕਾਰ ਜਿਹੜੀ ਆ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕਰਵਾਊਗੀ ਔਰ ਉਹਨੂੰ ਪੰਜਾਬ ਲੈ ਕੇ ਆਵਾਂਗੇ। ਔਰ ਇਹ ਜਿਹੜਾ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਕਹਿੰਦੇ ਆ ਕਿ ਅਜੇ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਜਿਹੜੀਆਂ ਬਾਕੀ ਨੇ, ਵੱਡੀਆਂ ਵੱਡੀਆਂ ਮੱਛੀਆਂ ਅਜੇ ਫੜਨੀਆਂ ਜਿਨ੍ਹਾਂ ਨੇ ਕੰਮ ਕੀਤਾ, ਇਹ ਸਮਝ ਲਓ ਕਿ ਇਹ ਉਸੇ ਪਾਸੇ ਵੱਲ ਨੂੰ ਇੱਕ ਜਿਹੜਾ ਤਸਵੀਰ ਤੁਹਾਨੂੰ ਨਜ਼ਰ ਆਊਗੀ ਕਿ ਕਿੱਧਰ ਨੂੰ ਹੁਣ ਜਦੋਂ ਜਾਂਚ ਕੀਤੀ ਹੈ ਇਮਾਨਦਾਰੀ ਦੇ ਨਾਲ, ਜਦੋਂ ਸਰਕਾਰ ਨੇ ਹਰ ਪੱਖ ਤੇ ਜਾਂਚ ਕੀਤੀ ਹੈ, ਤਾਂ ਹੁਣ ਸਹਿਜੇ ਸਹਿਜੇ ਮਤਲਬ ਕਾਮਯਾਬੀ ਜਿਹੜੀ ਹੈ ਆਪਾਂ ਨੂੰ ਮਿਲਣ ਲੱਗੀ ਹੈ। ਔਰ ਜਦੋਂ ਸੱਤੇ ਹੋਣੀਂ ਆ ਗਏ ਔਰ ਪੰਜਾਬ ਦੀ ਸਿਆਸਤ ਦੇ ਰੰਗ ਬਦਲ ਜਾਣਗੇ, ਤੁਸੀਂ ਦੇਖਿਓ ਕੀ ਬਣਦਾ, ਕਿਉਂਕਿ ਬਹੁਤ ਵੱਡਾ ਉਹਦੇ ਨਾਲ ਦੇ ਕਹਿ ਚੁੱਕੇ ਆ ਕਿ 6000 ਕਰੋੜ ਦਾ ਉਸ ਸਮੇਂ ਧੰਦਾ ਹੋਇਆ। ਜਦੋਂ ਵਿਜੀਲੈਂਸ ਨੇ ਫੜਿਆ, ਉਦੋਂ ਵੀ ਉਹਨਾਂ ਨੇ 540 ਕਰੋੜ ਦਾ ਕੁਝ ਕਿਹਾ ਕਿ ਇਹ ਇੰਨਾ ਵੱਡਾ ਜਿਹੜਾ ਇਹ ਇੱਕ ਧੰਦਾ ਸੀਗਾ, ਜਿਹੜਾ ਨੈਟਵਰਕ ਸੀਗਾ, ਜਿਹੜਾ ਬਹੁਤ ਲੰਬਾ ਚੌੜਾ ਸੀਗਾ। ਸੋ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਾਰੀ ਕੀਤਾ ਸੀਗਾ, ਸ਼ੁਰੂ ਕੀਤਾ ਸੀਗਾ, ਉਹਨੂੰ ਬੂਰ ਪੈਣਾ ਜਿਹੜਾ ਸ਼ੁਰੂ ਹੋ ਗਿਆ। ਕੱਲ੍ਹ ਤੇ ਅੱਜ ਜੋ ਕੁਝ ਹੋਇਆ, ਇਹ ਸਾਡੀ ਇੱਕ ਵੱਡੀ ਕਾਮਯਾਬੀ ਹੈ ਸਾਡੀ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇੱਕ ਕਾਮਯਾਬੀ ਹੈ ਕਿ ਅਸੀਂ ਸਹਿਜੇ ਸਹਿਜੇ ਉਸ ਪਾਸੇ ਵੱਲ ਨੂੰ ਵਧ ਰਹੇ ਹਾਂ ਜਿੱਥੋਂ ਇਹ ਨਸ਼ੇ ਦੇ ਬੜੇ ਬੜੇ ਵੱਡੇ ਸਮਗਲਰ ਜਿਹੜੇ ਆ, ਉਹਨਾਂ ਦੇ ਗਲਾਂ ਨੂੰ ਜਿਹੜਾ ਹੱਥ ਜਿਹੜਾ ਅਸੀਂ ਪਾ ਰਹੇ ਹਾਂ। ਔਰ ਜਦੋਂ ਇਹ ਪੂਰਾ ਪੈ ਗਿਆ ਤੇ ਪੰਜਾਬ ਦੇ ਵਿੱਚੋਂ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਜਾਊਗਾ। ਔਰ ਓਨਾ ਚਿਰ ਤੱਕ ਸਾਡੀ ਸਰਕਾਰ ਇਹ ਜੰਗ ਜਾਰੀ ਰੱਖੂਗੀ ਜਿੰਨਾ ਚਿਰ ਤੱਕ ਇਹ ਸਭ ਸਮਗਲਰ ਫੜ ਕੇ ਜਿਹੜੇ ਜੇਲ੍ਹਾਂ 'ਚ ਬੰਦ ਕਰ ਦਿੱਤੇ ਜਾਂਦੇ। ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ। ਇਸ ਕਰਕੇ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ, ਤੁਹਾਡਾ ਮੈਂ ਫੇਰ ਧੰਨਵਾਦ ਕਰਦਾ। ਜੇ ਕਿਸੇ ਦਾ ਕੋਈ ਸਵਾਲ ਹੈ ਤਾਂ ਉਹ ਕਰ ਸਕਦਾ। ਵੇਖੋ, ਗਨੀਵ ਕੌਰ ਜੀ ਦਾ ਜਿਹੜਾ ਮਸਲਾ ਹਾਈ ਕੋਰਟ ਦੇ ਵਿੱਚ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ, ਪੰਜਾਬ ਸਰਕਾਰ ਬਕਾਇਦਾ ਉਹਦਾ ਜਵਾਬ ਦਊਗੀ। ਬਹੁਤੀ ਗੱਲ ਤਾਂ ਆਪਾਂ ਨਹੀਂ ਕਰ ਸਕਦੇ ਜਦੋਂ ਕੋਰਟਾਂ ਦੇ ਵਿੱਚ ਮਸਲੇ ਹੋਣ, ਪਰ ਉਹਦਾ ਜਵਾਬ ਦੇਵਾਂਗੇ। ਉਦੋਂ ਉਹਦਾ ਜਵਾਬ ਵੀ ਐਡਾ ਵਧੀਆ ਹੋਊਗਾ, ਜਦੋਂ ਉਹ ਜਵਾਬ ਦਿਆਂਗੇ ਤੁਸੀਂ ਆਪ ਦੇਖ ਲੈਣਾ ਕਿ ਕੀ ਉਹਦੇ 'ਚ ਗਲਤ ਜਵਾਬ ਦਿੱਤਾ ਜਾਂ ਉਹ ਗਨੀਵ ਕੌਰ ਜੀ ਕੀ ਕਹਿੰਦੀ ਆ ਤੇ ਸਰਕਾਰ ਕੀ ਕਹਿੰਦੀ ਆ ਤੇ ਪੰਜਾਬ ਦੀ ਵਿਜੀਲੈਂਸ ਕੀ ਕਹਿੰਦੀ ਆ। ਇਹ ਜਦੋਂ ਜਵਾਬ ਜਾਊਗਾ ਹਾਈ ਕੋਰਟ ਦੇ ਵਿੱਚ, ਫਿਰ ਤੁਹਾਨੂੰ ਪਤਾ ਲੱਗੂ।
ਅੱਛਾ, ਇੱਕ ਪ੍ਰਤਾਪ ਬਾਜਵਾ ਨੇ ਇੱਕ ਕੁਝ ਗੱਲ ਕਰਦੇ ਹੋਏ ਮੀਡੀਆ ਕਰਮੀਆਂ ਨਾਲ।
ਧਾਲੀਵਾਲ ਸਾਹਿਬ, ਇੱਕ ਜਮੂਰੇ ਸ਼ਬਦ ਦਾ ਇਸਤੇਮਾਲ ਕੀਤਾ ਹੈ ਤੁਹਾਡੇ ਪਾਰਟੀ ਦੇ ਵਰਕਰਾਂ ਲਈ।
ਪ੍ਰਤਾਪ ਬਾਜਵੇ ਨੇ, ਪ੍ਰਤਾਪ ਬਾਜਵੇ ਨੇ ਮੇਰਾ ਖਿਆਲ ਈਸਰੂ ਦੇ ਵਿੱਚ ਉਦੋਂ ਉਹਨਾਂ ਨੇ ਇੱਕ ਕਾਂਗਰਸ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਸਾਡੇ MLA, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੇ ਜਿਹੜੇ 92 94 ਜਮੂਰੇ ਆ, ਮੈਂ ਸੁਣਿਆ ਉਹ, ਤੇ ਸਾਡੇ MLA ਨੂੰ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ।
ਹਾਂਜੀ।
ਪਹਿਲਾਂ ਤੇ ਮੈਂ ਉਹਨਾਂ ਦੇ ਇਹ ਸ਼ਬਦਾਂ ਦੀ, ਕਿਉਂਕਿ ਉਹ ਗਿੱਝੇ ਆ ਹਰ ਵਾਰ, ਉਹਨਾਂ ਨੂੰ ਇੱਦਾਂ ਦੇ ਬੇਤੁਕੀਆਂ ਗੱਲਾਂ ਕਰਨੀਆਂ ਬਹੁਤ ਆਉਂਦੀਆਂ। ਪਹਿਲਾਂ ਤਾਂ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਚੁਣੇ ਹੋਏ MLA ਨੂੰ ਜਮੂਰੇ ਕਿਹਾ ਹੈ, ਇਹ ਸਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਜਿਹੜਾ ਸਾਨੂੰ ਹੱਕ ਦਿੱਤਾ ਵੋਟ ਪਾਉਣ ਦਾ ਤੇ ਇਲੈਕਸ਼ਨ ਲੜਨ ਦਾ, ਉਹਦੇ ਹੱਕ ਦੇ ਤਹਿਤ ਹੀ ਅਸੀਂ ਜਿਹੜੇ ਆਮ ਕਿਸਾਨਾਂ ਦੇ ਪੁੱਤਰ ਹਾਂ, ਅਸੀਂ ਜਿਹੜੇ ਆਮ ਗਰੀਬ ਦਲਿਤ ਪਰਿਵਾਰਾਂ ਦੇ ਪੁੱਤਰ ਹਾਂ, ਜਿਹੜੇ ਸਾਡੇ ਬਹੁਤ ਸਾਰੇ MLA ਜਿਹੜੇ ਦਲਿਤ ਪਰਿਵਾਰਾਂ ਚੋਂ ਆ, ਅਸੀਂ ਜਿਹੜੇ ਲੋਕ ਚੁਣ ਕੇ ਆਏ ਹਾਂ, ਮੈਂ ਪ੍ਰਤਾਪ ਬਾਜਵੇ ਨੂੰ ਕਹਿਣਾ ਚਾਹੁੰਦਾ ਕਿ ਤੇਰੇ ਸਾਬਕਾ ਮੁੱਖ ਮੰਤਰੀ ਚੰਨੀ ਸਮੇਤ, ਤੇਰੇ ਸਿੱਧੂ ਸਮੇਤ ਕਾਂਗਰਸ ਦੀਆਂ ਵੱਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਤੋਪਾਂ ਆਪਣੇ ਆਪ ਨੂੰ ਸਮਝਦੇ ਸੀਗੇ, ਇਹ ਜਿਨ੍ਹਾਂ ਨੂੰ ਤੂੰ ਜਮੂਰੇ ਕਹਿੰਦਾ, ਤੈਨੂੰ ਮਤਲਬ ਸ਼ਰਮ ਆਉਣੀ ਚਾਹੀਦੀ ਹੈ ਕਿ ਇਹਨਾਂ ਬੰਦਿਆਂ ਨੇ ਬਹੁਤ ਲੱਕ ਤੋੜਵੀਂ ਹਾਰ ਦੇ ਕੇ ਆਏ ਆ। ਸੋ ਮੈਂ ਤਾਂ ਕਿਹਾ ਸੀਗਾ ਕਿ ਸੀਐਮ ਸਾਹਿਬ ਨੂੰ ਚਾਹੀਦਾ ਕਿ ਇਹਦੇ ਖਿਲਾਫ ਕਾਰਵਾਈ ਕਰੇ। ਔਰ ਬਾਜਵਾ ਜਿਹੜਾ ਜਿੱਦਾਂ ਦੇ ਉਹ ਆਪ ਬਿਆਨ ਦਿੰਦਾ, ਇਦਾਂ ਹੀ ਕਦੀ ਕਦੀ ਉਹਦਾ ਜਿਹੜਾ ਕੌਮੀ ਲੀਡਰ ਹੈ ਰਾਹੁਲ ਗਾਂਧੀ, ਉਹ ਵੀ ਬੇਤੁਕੀਆਂ ਕਈ ਉਹਨਾਂ ਗੱਲਾਂ ਜਿਹੜੀਆਂ ਉਹ ਸੰਵਿਧਾਨ ਦੇ ਪ੍ਰਤੀ ਕਰਦਾ। ਸੋ ਇਹਨਾਂ ਦੀ ਇੱਕ ਆਦਤ ਹੈ। ਪਰ ਸਰ, ਅਸੀਂ ਜੋ ਵੀ ਹੈ, ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ। ਪ੍ਰਤਾਪ ਬਾਜਵਾ ਕਦੀ ਕੁਛ ਕਹਿ ਦਿੰਦਾ, ਇਹ ਸਮੱਗਰੀ ਪਤਾ ਨਹੀਂ ਕਿੱਥੋਂ ਆਈ ਹੈ ਜੀ, ਇਹ ਪਤਾ ਨਹੀਂ ਕੌਣ ਆ ਗਏ ਜੀ, ਉਹਨੂੰ ਬੰਦੇ ਨਹੀਂ ਦੇਖਦੇ। ਪਰ ਮੈਂ ਉਹਨੂੰ ਕਹਿਣਾ ਚਾਹੁੰਦਾ, 27 ਬਿਲਕੁਲ ਆਈ ਖੜੀ ਹੈ। ਇਹਨਾਂ ਹੀ ਬੰਦਿਆਂ ਨੇ ਪਹਿਲਾਂ ਬੜੇ ਬੜੇ ਤੇਰੇ ਜਿਹੜੇ ਕਾਂਗਰਸੀ ਸੀਗੇ, ਉਹਨਾਂ ਨੂੰ ਜਿਹੜਾ ਲੱਕ ਤੋੜਵੀਂ ਹਾਰ ਦਿੱਤੀ, ਤੇ ਇਹੀ ਬੰਦੇ ਦੁਬਾਰਾ ਫੇਰ 27 ਦੇ ਵਿੱਚ ਤੂੰ ਯਾਰ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਜਿਨ੍ਹਾਂ ਦੇ ਹੱਕ ਦਿੱਤਾ, ਉਹਨਾਂ ਨੂੰ ਕਿੱਦਾਂ ਦੇ ਸ਼ਬਦ ਬੋਲਦਾ। ਕਾਂਗਰਸ ਪਾਰਟੀ ਨੂੰ ਸੋਚਣਾ ਚਾਹੀਦਾ। ਕਾਂਗਰਸ ਪਾਰਟੀ ਸੋਚੇ ਕਿ ਉਹਨਾਂ ਦਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਕਿੰਨੀ ਵਾਰ ਉਹਨੇ ਬੇਤੁਕੀਆਂ ਗੱਲਾਂ ਕੀਤੀਆਂ। ਕਦੀ ਉਹ 32 ਬੰਬਾਂ ਦੀ ਗੱਲ ਕਰ ਦਿੰਦਾ, ਕਦੀ ਕਹਿੰਦਾ ਜੀ 32 MLA ਮੇਰੇ ਸੰਪਰਕ ਦੇ ਵਿੱਚ ਹੈ, ਕਦੀ ਕਹਿੰਦਾ ਜੀ ਇਹ ਮਟੀਰੀਅਲ ਪਤਾ ਨਹੀਂ ਕਿੱਥੋਂ ਆ ਗਿਆ। ਮੈਂ ਤਾਂ ਕਾਂਗਰਸ ਦੇ ਲੀਡਰਾਂ ਨੂੰ ਕਹੂੰਗਾ ਭਈ ਇਹਦੀ ਜ਼ਬਾਨ ਨੂੰ ਥੋੜਾ ਜਿਹਾ ਉਹ ਲਗਾਮ ਲਗਾਓ। ਇਹਦਾ ਮਤਲਬ ਇਹ ਨਹੀਂ ਹੈ ਕਿ ਤੂੰ ਜੋ ਮਰਜ਼ੀ ਬੋਲੀ ਜਾਣ ਤੇ ਅਸੀਂ ਜੋ ਮਰਜ਼ੀ ਸੁਣੀ ਜਾਵਾਂਗੇ। ਅਸੀਂ ਉਹ ਭਾਸ਼ਾ ਨਹੀਂ ਬੋਲਣੀ ਚਾਹੁੰਦੇ। ਸਾਨੂੰ ਸਾਡੇ ਮਾਂ ਪਿਓ ਨੇ ਅਕਲ ਦਿੱਤੀ ਹੈ। ਜੇ ਉਹਦੇ ਮਾਂ ਪਿਓ ਨੇ ਉਹਨੂੰ ਨਹੀਂ ਅਕਲ ਦਿੱਤੀ, ਉਹਨੂੰ ਤਮੀਜ਼ ਨਹੀਂ ਹੈ ਕਿ ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ ਕੀ ਆਖੀਦਾ। ਅਸੀਂ ਲੋਕਾਂ ਦੇ ਚੁਣੇ ਵੋਟਾਂ ਲੈ ਕੇ ਆਏ ਸਰ, ਅਸੀਂ ਕੋਈ ਉਹ ਨਾਮਜ਼ਦ ਹੋਏ ਨਹੀਂ MLA। ਅਸੀਂ ਵੋਟਾਂ ਦੇ ਨਾਲ ਇੱਕ ਵੱਡੀ ਲੜਾਈ ਲੜ ਕੇ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ, ਸੁਖਬੀਰ ਬਾਦਲ ਤੋਂ ਲੈ ਕੇ, ਚੰਨੀ ਤੋਂ ਲੈ ਕੇ, ਸਿੱਧੂ ਤੋਂ ਲੈ ਕੇ ਬੜੇ ਬੜੇ ਵੱਡੇ ਲੀਡਰਾਂ ਨੂੰ ਹਰਾ ਕੇ ਆਏ ਹਾਂ। ਇਸ ਕਰਕੇ ਚੁਣੇ ਹੋਏ MLA ਨੂੰ ਕਿੱਦਾਂ ਸੰਬੋਧਨ ਕਰਨਾ ਚਾਹੀਦਾ। ਪ੍ਰਤਾਪ ਬਾਜਵਾ ਜੀ, ਥੋੜੀ ਬਹੁਤੀ ਅਕਲ ਸਿੱਖੋ। ਤੁਸੀਂ ਗੱਲਾਂ ਕਰਨ ਲੱਗੇ ਬਹੁਤ ਕਰਦੇ ਹੋ, ਐਂ ਲੱਗਦੇ ਹੋ ਜਿੱਦਾਂ ਬੜੇ ਪੜ੍ਹੇ ਲਿਖੇ ਹੋ, ਪਰ ਜਦੋਂ ਆਪਣੇ ਮੂੰਹ ਚੋਂ ਸ਼ਬਦ ਕੱਢਦੇ ਹੋ, ਉਹ ਇੰਨੇ ਭੈੜੇ ਤੇ ਨਿਆਣਿਆਂ ਵਰਗੇ ਸ਼ਬਦ ਕੱਢਦੇ ਹੋ। ਸਾਨੂੰ ਜਿਹਨਾਂ ਤੁਸੀਂ ਇਹ ਕਹਿੰਦੇ, ਅਸੀਂ ਨਹੀਂ ਇਦਾਂ ਦੇ ਸ਼ਬਦ ਵਰਤ ਸਕਦੇ, ਅਸੀਂ ਨਹੀਂ ਇਹ ਗੱਲ ਕਹਿ ਸਕਦੇ। ਪਰ ਤੁਸੀਂ ਕਹਿੰਦੇ ਮੇਰਾ ਤਜਰਬਾ ਬਹੁਤ ਹੈ ਜੀ, ਮੈਂ ਤੇ ਜੀ ਇੰਨੀ ਵਾਰ MLA ਰਿਹਾ ਜੀ, ਮੈਂ ਲੋਕ ਸਭਾ 'ਚ ਰਿਹਾ, ਰਾਜ ਸਭਾ 'ਚ ਰਿਹਾ। ਸੋ ਮੈਂ ਬਾਜਵੇ ਦੇ ਇਸ ਬਿਆਨ ਦੀ ਜਿਹੜੀ ਨਿੰਦਾ ਕਰਦਾ, ਉਹਨੂੰ ਮਾਫੀ ਮੰਗਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਦੇ ਖਿਲਾਫ ਕਾਰਵਾਈ ਕਰੋ ਜਿਹੜਾ ਉਹਨੇ ਸਾਨੂੰ ਜਮੂਰੇ ਕਿਹਾ, ਕਿਉਂਕਿ ਜਮੂਰੇ ਕਹਿਣਾ ਇੱਕ ਚੁਣੇ ਹੋਏ MLA ਨੂੰ, ਲੋਕਾਂ ਦੇ ਨੁਮਾਇੰਦਿਆਂ ਨੂੰ, ਕੱਲਾ ਸਾਨੂੰ ਨਹੀਂ, ਜਿਨ੍ਹਾਂ ਨੇ ਚੁਣਿਆ ਉਹਨਾਂ ਦੀ ਵੀ ਜਿਹੜੀ ਉਹਨੇ ਮਤਲਬ ਜਿਹੜੀ ਉਹ ਇਨਸਲਟ ਕੀਤੀ ਹੈ, ਕਿਉਂਕਿ ਅਸੀਂ ਚੁਣ ਕੇ ਆਏ, ਅਸੀਂ ਉੱਦਾਂ ਨਹੀਂ ਆਏ। ਉਹ ਪੰਜਾਬ ਦੇ ਲੋਕਾਂ ਦੀ ਇਨਸਲਟ ਕਰ ਰਿਹਾ ਪ੍ਰਤਾਪ ਬਾਜਵਾ। ਤੁਹਾਨੂੰ ਪਤਾ ਲੱਗ ਜੂ, ਹੁਣੇ ਪਤਾ ਲੱਗ ਜੂ ਉਹਨੂੰ। ਉਹ ਕੀ ਕਹਿੰਦਾ ਕੀ ਆ, ਕਹਿੰਦਾ ਜੀ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਇੱਕ ਹੋਰ ਪ੍ਰਤਾਪ ਆ ਰਿਹਾ। ਉਹ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਦੇ ਪੈਰਾਂ ਵਰਗਾ ਬਣ।